Punjab ਦੇ ਵਿੱਚ ਜਿੱਥੇ Aam Aadmi Party ਦੀ ਸਰਕਾਰ ਹੈ, ਉੱਥੇ ਹੀ ਜਲੰਧਰ ਤੋਂ ਬੀਤੇ ਦਿਨ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਸੀ, ਜਿੱਥੇ Aam Aadmi Party ਦੇ ਜਲੰਧਰ ਤੋਂ ਵਿਧਾਇਕ ਰਮਨ ਅਰੋੜਾ ਦੇ ਪੀਏ ਦੇ ਵੱਲੋਂ ਖੁਦ ਪੁਲਿਸ ਨੂੰ ਇਹ ਸ਼ਿਕਾਇਤ ਦਰਜ ਕਰਾਈ ਗਈ ਸੀ ਕਿ ਉਸ ਦੇ ਨਾਮ ਤੇ ਕੁਝ ਅਣਪਛਾਤਿਆਂ ਦੇ ਵੱਲੋਂ ਪੈਸੇ ਲੋਕਾਂ ਤੋਂ ਮੰਗੇ ਜਾ ਰਹੇ ਨੇ ਤੇ ਕਿਸੇ ਹੋਰ ਵਿਅਕਤੀ ਨੂੰ ਫੋਨ ਫੜਾ ਕੇ ਉਹ ਵਿਅਕਤੀ ਆਪਣੇ ਆਪ ਨੂੰ ਰਮਨ ਅਰੋੜਾ ਦਾ ਪੀਏ ਦੱਸਦਾ। ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਸ਼ਿਕਾਇਤ ਤੇ ਕਾਰਵਾਈ ਕੀਤੇ ਹੋਏ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਤੋਂ ਕੀ ਖੁਲਾਸੇ ਹੋਏ ਨੇ, ਤੁਸੀਂ ਵੀ ਧਿਆਨ ਨਾਲ ਸੁਣ ਲਵੋ।
ਚਾਰ ਇੱਕ ਤੇਈ ਨੂੰ ਐਫ ਆਈ ਆਰ ਇੱਕ ਡਿਵੀਜ਼ਨ ਨੰਬਰ ਚਾਰ ਜਲੰਧਰ ਦੇ ਵਿੱਚ ਸ਼੍ਰੀ ਰੋਹਿਤ ਕੁਮਾਰ, ਜਿਹੜੇ ਕਿ ਪੀਏ ਹੈਗੇ ਨੇ ਸਾਡੇ ਸਿਟਿੰਗ ਐਮਐਲਏ ਸ਼੍ਰੀ ਰਮਨ ਅਰੋੜਾ ਜੀ, ਜਿਹੜੇ ਕਿ ਸੈਂਟਰਲ ਹਲਕੇ ਤੋਂ ਵਿਧਾਇਕ ਹੈਗੇ ਨੇ, ਉਹਨਾਂ ਦੇ ਪੀਏ ਵੱਲੋਂ ਇਹ ਸਾਨੂੰ ਇੱਕ ਕੰਪਲੇਂਟ ਦਿੱਤੀ ਗਈ ਸੀਗੀ ਕਿ ਇੱਕ ਅਨਨੋਨ ਫੋਨ ਨੰਬਰ ਤੋਂ ਅ, ਉਹਨਾਂ ਨੂੰ ਕੋਈ ਇੰਟੀਮੇਸ਼ਨ ਮਿਲੀ ਹੈ ਕਿ ਕੋਈ ਇੱਕ ਅਨਨੋਨ ਵਿਅਕਤੀ ਐਮਐਲਏ ਸਾਹਿਬ ਦੇ ਨਾਮ ਨੂੰ ਯੂਜ਼ ਕਰਕੇ ਔਰ ਉਹਨਾਂ ਦਾ ਨਾਮ ਲੈ ਕੇ, ਉਹਨਾਂ ਦਾ ਆਪਣੇ ਆਪ ਨੂੰ ਪੀਏ ਦੱਸ ਕੇ ਔਰ ਭੋਲੇ ਭਾਲੇ ਲੋਕਾਂ ਨੂੰ ਅ, ਪੈਸੇ ਠੱਗਣ ਦੀ ਜਿਹੜੀ ਆ ਕੋਸ਼ਿਸ਼ ਕਰ ਰਿਹਾ। ਔਰ ਉਹਨਾਂ ਨੇ ਮਤਲਬ ਜਿਹੜੇ ਹੈਗੇ ਨੇ ਅ, ਸ਼- ਕਰੀਬ ਅ, ਦੋ ਤਿੰਨ ਫੋਨ ਕੀਤੇ ਆ ਜਲੰਧਰ ਸ਼ਹਿਰ ਦੇ ਵਿੱਚ ਕਿ ਅਗਰ ਕੋਈ ਵੀ ਕੰਮਕਾਰ ਹੈਗਾ ਵਾ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰੋ ਔਰ ਮੈਂ ਤੁਹਾਡਾ ਕੰਮ ਕਰਵਾਉਂਗਾ। ਤੋ ਜਿਹੜਾ ਮੈਟਰ ਸੀਗਾ ਬੜਾ ਸੀਰੀਅਸ ਸੀਗਾ, ਕਿਉਂਕਿ ਐਮਐਲਏ ਸਾਹਿਬ ਦੇ ਇੱਜ਼ਤ ਮਾਣ ਮਾਨ ਸਨਮਾਨ ਨਾਲ ਜੁੜਿਆ ਹੋਇਆ ਸੀਗਾ ਔਰ ਇਹਦੇ ਉੱਤੇ ਅਸੀਂ ਫੌਰੀ ਕਾਰਵਾਈ ਕਰਦੇ ਹੋਏ ਇਮੀਡੀਏਟਲੀ ਅਸੀਂ ਐਫ ਆਈ ਆਰ ਰਜਿਸਟਰਡ ਕੀਤੀ ਔਰ ਇੱਕ ਸੀ ਆਈ ਏ ਦੀ ਟੀਮ ਨੂੰ ਲੈ ਕੇ ਔਰ ਡਿਵੀਜ਼ਨ ਨੰਬਰ ਚਾਰ ਦੀ ਟੀਮ ਅਸੀਂ ਇੱਕ ਗਠਿਤ ਕੀਤੀ ਗਈ ਔਰ ਉਸ ਟੀਮ ਦੀ ਸੁਪਰਵਿਜ਼ਨ ਜਿਹੜੀ ਹੈਗੀ ਉਹ ਮੇਰੇ ਵੱਲੋਂ ਕੀਤੀ ਗਈ ਸੀ। ਤੋ ਅਸੀਂ ਉਸ ਨੰਬਰ ਨੂੰ ਟਰੈਕ ਕਰਦੇ ਹੋਏ ਬੜਾ ਬੜਾ ਥੋਰੋਲੀ ਉਹ ਅਸੀਂ ਇਸ ਬੰਦੇ ਨੂੰ ਜਿਹੜਾ ਹੈਗਾ ਬੜਾ ਟੈਕਨੀਕਲ ਸ਼ਹਾਦਤ ਦੇ ਅਕੋਰਡਿੰਗਲੀ ਅਸੀਂ ਇਹਨੂੰ ਕੱਲ ਰਾਉਂਡ ਅਪ ਕੀਤਾ ਹੈਗਾ। ਤੋ ਇਸ ਬੰਦੇ ਦਾ ਨਾਮ ਹੈਗਾ ਭਲਿੰਦਰ ਸਿੰਘ, ਭਲਿੰਦਰ ਸਿੰਘ ਸਨ of Baldev Singh, ਜਿਹੜਾ ਕਿ ਅ, ਮੋਹਾਲੀ ਫੇਸ ਸੱਤ ਦੇ ਰਹਿਣ ਵਾਲਾ ਹੈਗਾ। ਬੇਸਿਕਲੀ ਇਹ ਬੰਦਾ ਪੜ੍ਹਿਆ ਲਿਖਿਆ ਹੈਗਾ, ਲੇਕਿਨ ਇਹਦਾ ਜਿਹੜਾ ਇੱਕ ਰਿਕਾਰਡ ਹੈਗਾ ਵਾ ਉਹ ਇੱਕ ਪੁਰਾਣਾ ਕ੍ਰਿਮੀਨਲ ਰਿਕਾਰਡ ਹੈ। ਤੋ ਇਸ ਬੰਦੇ ਦੇ ਖਿਲਾਫ ਪਹਿਲਾਂ ਵੀ ਇੱਕ ਚਾਰ ਸੌ ਵੀਹ ਦੀ ਐਫ ਆਈ ਆਰ ਆ ਜਿਹੜੀ ਉਹ ਸੰਗਰੂਰ ਦੇ ਵਿੱਚ ਦਰਜ ਰਜਿਸਟਰ ਹੋਈ ਆ ਔਰ ਇੱਕ ਐਫ ਆਈ ਆਰ ਜਿਹੜੀ ਹੈਗੀ ਆ ਇਹ ਮੁਕਤਸਰ ਸਾਹਿਬ ਦੇ ਵਿੱਚ ਔਰ ਇੱਕ ਐਫ ਆਈ ਆਰ ਇਹਦੇ ਜਲੰਧਰ ਦੇ ਵਿੱਚ ਇਹਦੇ ਖਿਲਾਫ ਦਰਜ ਰਜਿਸਟਰ ਹੋਈ ਹੈਗੀ ਆ। ਤੋ ਬੇਸਿਕਲੀ ਇਹ ਬੰਦਾ ਬਾਈ ਬਾਰਾਂ ਨੂੰ ਬਾਈ ਬਾਰਾਂ ਬਾਈ ਨੂੰ ਇਹ ਬੰਦਾ ਮੁਕਤਸਰ ਜੇਲ੍ਹ ਤੋਂ ਬੇਲ ਆਊਟ ਹੋਇਆ ਸੀ। ਤੋ ਇਸ ਬੰਦੇ ਨੇ ਉਸੇ ਹੀ ਕੰਮ ਨੂੰ, ਆਪਣੇ ਫਰਾਡ ਨੂੰ, ਠੱਗੀ ਨੂੰ ਜਾਰੀ ਕਰਦੇ ਹੋਏ ਮੋਡ ਮਾਲ ਮਾਲ ਰੋਡ ਬਠਿੰਡਾ, ਮਾਲ ਰੋਡ ਬਠਿੰਡਾ ਤੋਂ ਇਹਨੇ ਉਹ ਸਿਮ ਖਰੀਦ ਕੀਤੀ ਸੀਗੀ, ਜਿਹੜੀ ਸਿਮ ਦੇ ਉੱਤੋਂ ਇਹ ਕਾਲ ਕਰਕੇ ਭੋਲੇ ਭਾਲੇ ਲੋਕਾਂ ਨੂੰ ਇਹ ਦੱਸਦਾ ਸੀਗਾ ਕਿ ਮੈਂ ਅਰੋੜਾ ਜੀ ਦਾ ਪੀਏ ਬੋਲ ਰਿਹਾ ਹੈਗਾ ਮੈਂ। ਤੋ ਜਿਹੜਾ ਇਹ ਬੰਦਾ ਹੈਗਾ, ਇਹ ਕਾਫੀ ਸ਼ਾਰਪ ਮਾਈਂਡਡ ਬੰਦਾ ਹੈਗਾ ਔਰ ਅਸੀਂ ਇਹਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਹੈਗਾ ਜੀ।
ਸਰ, ਕਿੰਨੇ ਬੰਦਿਆਂ ਨੂੰ ਕਾਲ ਕਰ ਬੈਠਾ ਸੀ ਅੱਜ ਤੱਕ?
ਤੇ ਸਰ, ਇਹਦੇ ਕੋਈ ਹੋਰ ਸਾਥੀ ਵੀ ਸੀਗੇ?
ਕਿੰਨੇ ਬੰਦਿਆਂ ਕੋਲ ਪੈਸੇ ਪੂਸੇ ਠੱਗੀ ਮਾਰ ਚੁੱਕਾ ਸੀ?
ਜਿਹੜੀ ਹੁਣ ਤੱਕ ਦੀ ਇਹਦੀ ਪ੍ਰਾਇਮਰੀ ਇੰਟਰੋਗੇਸ਼ਨ ਅਸੀਂ ਕੀਤੀ ਆ, ਉਹ ਫਿਲਹਾਲ ਅਜੇ ਇਹ ਇੰਨਾ ਕੀ ਮੰਨਿਆ ਹੈਗਾ ਕਿ ਜਿਹੜੀ ਇਹ ਮੈਂ ਕਾਲ ਕੀਤੀ ਸੀਗੀ, ਮੈਂ ਫਿਲਹਾਲ ਸਿੰਗਲ ਕਾਲ ਕੀਤੀ ਸੀ, ਲੇਕਿਨ ਸਾਡੇ ਕੋਲੇ ਟੈਕਨੀਕਲੀ ਪ੍ਰੂਫ ਹੈਗਾ ਵਾ ਕਿ ਇਹਨੇ ਇੱਕ ਤੋਂ ਵੱਧ ਕਾਲਸ ਕੀਤੀਆਂ ਨੇ।
ਸਰ, ਇੰਨੀ ਦੂਰੋਂ
ਤਾਂ ਸਰ
ਸਰ, ਇਹ ਗੱਲ ਇਹ ਹੈਗੀ ਹੈ
ਆ ਕੇ ਜਲੰਧਰ ਦੇ ਐਮਐਲਏ ਨੂੰ ਟਾਰਗੇਟ ਕੀਤਾ ਮਤਲਬ?
ਉਹਦੇ ਬਾਰੇ ਸਰ ਅਸੀਂ ਮੈਂ ਪੁੱਛਗਿੱਛ ਕੀਤੀ ਸੀ ਇਹਨੂੰ ਸਪੈਸ਼ਲੀ, ਔਰ ਇਹ ਕਾਫੀ ਪੜ੍ਹਿਆ ਲਿਖਿਆ ਬੰਦਾ ਹੈਗਾ ਔਰ ਇਹ ਆਨਲਾਈਨ ਜਿਹੜਾ ਆਰਟੀਫਿਸ਼ੀਅਲ ਜਿਊਲਰੀ ਆ, ਉਹਦੀ ਇਹ ਸੇਲ ਪਰਚੇਜ਼ ਕਰਦਾ। ਤੋ ਇਹਨੇ ਜਲੰਧਰ ਆਉਣਾ ਸੀਗਾ ਬਾਈ ਏਅਰ, ਤੋ ਇਹਨੇ ਜਲੰਧਰ ਦੇ ਵਿੱਚ ਇੱਕ ਜੀਟੀਬੀ ਕੰਪਨੀ ਹੈ ਸਾਡੀ, ਉਹਦੇ ਨਾਲ ਹੀ ਇਹਨੇ ਕੰਟੈਕਟ ਕੀਤਾ ਤੇ ਪਲੱਸ ਇਹਨੇ ਸਰਚ ਮਾਰ ਕੇ ਦੇਖੀ ਕਿ ਵੀ ਜਲੰਧਰ ਲੋਕਲ ਐਮਐਲਏ ਕੌਣ ਹੈਗੇ। ਅਰੋੜਾ ਜੀ ਦਾ ਇਹਨੂੰ ਨੰਬਰ ਇਮੀਡੀਏਟਲੀ ਆਨਲਾਈਨ ਅਵੇਲੇਬਲ ਹੋ ਗਿਆ, ਤੋ ਉਸ ਨਾਮ ਨੂੰ ਇਹਨੇ ਮਤਲਬ ਯੂਜ਼ ਕਰਕੇ ਜਿਹੜਾ ਹੈਗਾ ਇਹ ਕੰਮ ਕੀਤਾ।
ਪੁਲਿਸ ਇਸ ਤੱਕ ਕਿਸ ਤਰ੍ਹਾਂ ਪਹੁੰਚੀ ਸਰ?
ਸਰ, ਜਿਹੜਾ ਐਮਐਲਏ ਸਾਹਿਬ ਨੇ ਦੱਸਿਆ ਸੀਗਾ ਕਿ ਅ, ਜਦੋਂ ਇਹ ਗੱਲ ਕਰਦਾ ਸੀ, ਮੈਂ ਪੀਏ ਬੋਲ ਰਿਹਾ, ਸਾਹਿਬ ਨਾਲ ਗੱਲ ਕਰੋ, ਤੇ ਦੂਸਰਾ ਬੰਦਾ ਨਹੀਂ ਫੜਿਆ ਗਿਆ ਜਿਹਦੇ ਨਾਲ ਗੱਲ ਕਰਾਂਦਾ ਸੀਗਾ?
ਉਹ ਅਸੀਂ ਪੁੱਛਗਿੱਛ ਕਰ ਰਹੇ ਹਾਂ, ਉਹ ਵੀ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ।
ਕੋਈ ਪੁਲਿਸ ਇਸ ਬੰਦੇ ਤੱਕ ਪਹੁੰਚੀ ਕਿਸ ਤਰ੍ਹਾਂ ਜੀ?
ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਜਦ ਸਾਡੇ ਕੋਲ ਟੈਕਨੀਕਲ ਐਵੀਡੈਂਸ ਹੈ, ਜਿਹੜਾ ਕਿ ਇਹਦਾ ਫੋਨ ਸੀਗਾ, ਉਹਦੇ ਅਕੋਰਡਿੰਗਲੀ ਸਾਡੇ ਕੋਲੇ ਕਾਫੀ ਜ਼ਿਆਦਾ ਮਟੀਰੀਅਲ ਸੀਗਾ ਔਰ ਕਾਫੀ ਜ਼ਿਆਦਾ ਐਵੀਡੈਂਸ ਸੀ ਜਿਹਦੇ।
ਸਿਮ
ਸਰ, ਕਿੰਨੇ ਜਣਿਆਂ ਦਾ ਗਰੋਹ ਸੀਗਾ ਇਹ?
ਦੇਖੋ, ਫਿਲਹਾਲ ਅਸੀਂ ਹਜੇ ਇਕੱਲੇ ਨੂੰ ਰਾਉਂਡ ਅਪ ਕੀਤਾ, ਜਿਹੜੀ ਦੂਸਰੇ ਬੰਦੇ ਦੀ ਆਵਾਜ਼ ਦੀ ਤੁਸੀਂ ਗੱਲ ਕੀਤੀ, ਅਸੀਂ ਉਹਨੂੰ ਵੀ ਵੈਰੀਫਾਈ ਕਰਕੇ ਤੁਹਾਨੂੰ ਫਿਲਹਾਲ ਇਹ ਮੈਟਰ ਅੰਡਰ ਇਨਵੈਸਟੀਗੇਸ਼ਨ ਆ।
ਸਰ, ਜਿਹੜੇ ਪ੍ਰੀਵੀਅਸ ਐਫ ਆਈ ਆਰ ਹੈ, ਉਹ ਕਿਸ ਨੇਚਰ ਦੇ ਆ? ਉਹ ਕੀ ਕੰਡਕਟ ਕੀਤਾ ਸੀਗਾ?
ਜਿਹੜੀ ਐਫ ਆਈ ਆਰ ਦਾ ਮਤਲਬ ਮਜ਼ਮੂਨ ਹੈਗਾ ਵਾ, ਉਹ ਤਾਂ ਚੀਟਿੰਗ ਔਰ ਫਰਾਡ ਦੇ ਨਾਲ ਹੈਗਾ ਵਾ, ਔਰ ਪਲੱਸ ਜਿਹੜਾ ਹੈਗਾ ਵਾ ਕਿਸੇ ਨੂੰ ਆਪਣੇ ਪਬਲਿਕ ਸਰਵੈਂਟ ਦੀ ਆਇਡੈਂਟੀਟੀ 'ਚ ਕਰਕੇ ਆਪਣਾ ਨਾਮ ਯੂਜ਼ ਕਰਨਾ, ਉਹਨਾਂ ਆਫੈਂਸਸ ਦੇ ਤਹਿਤ ਐਫ ਆਈ ਆਰ ਸੀ ਦਰਜ ਕੀਤੀ ਸੀ।
ਨਹੀਂ, ਜਿੱਦਾਂ ਐਮਐਲਏ ਸਾਹਿਬ ਦਾ ਨਾਮ ਵਰਤਿਆ ਗਿਆ ਸਰ, ਉਦਾਂ ਹੀ Calling ਦਾ ਹੀ ਸੀਗਾ ਪਿਛਲੀਆਂ ਐਫ ਆਈ ਆਰਸ ਦੇ ਵਿੱਚ ਵੀ?
ਪਿਛਲੀ ਐਫ I R?
ਨੋ, ਉਹ ਜਿਹੜੀਆਂ ਸੀਗੀਆਂ ਉਹ ਚੀਟਿੰਗ ਤੇ ਫਰਾਡ ਦੀਆਂ ਸੀਗੀਆਂ। ਉਹਨਾਂ ਦੀ ਕੀ ਕੈਟਾਗਰੀਜ਼ ਹੈਗੀ ਆ, ਉਹ ਮਤਲਬ ਹਜੇ ਪੂਰੇ ਫੈਕਟਸ ਨਹੀਂ ਪਤਾ, ਲੇਕਿਨ ਮੈਨੂੰ ਇੰਨਾ ਪਤਾ ਕਿ ਇੱਕ ਬੰਦਾ ਹੈਬਚੁਅਲ ਹੈ, ਇਹਦੇ ਖਿਲਾਫ ਆਲਰੇਡੀ ਤਿੰਨ ਕੇਸ ਦਰਜ ਹੈਗੇ ਨੇ ਚੀਟਿੰਗ ਔਰ ਫਰਾਡ ਦੇ।
ਇਹ ਰਮਨ ਅਰੋੜਾ ਜੀ ਨੇ ਵੀ ਸੰਪਰਕ ਜਾਂ ਕਿਸ ਤਰ੍ਹਾਂ ਉਹਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਇਸ ਬੰਦੇ ਨੇ?
ਨਹੀਂ, ਉਹਨਾਂ ਨੂੰ ਇਹ ਬਿਲਕੁਲ ਨਹੀਂ ਜਾਣਦਾ ਹੈਗਾ, ਈਵਨ ਕਿ ਉਹਨਾਂ ਦੇ ਫੇਸ ਨੂੰ ਵੀ ਨਹੀਂ ਇਹ ਪਹਿਚਾਣਦਾ ਹੈਗਾ।
ਸਰ, ਕਿੰਨੇ
ਜਿਹੜਾ
ਸਰ, ਸਿਮ ਇਹਦਾ ਆਪਣੇ ਨਾਮ ਤੇ ਸੀਗਾ ਜਾਂ ਕਿਸੇ ਹੋਰ ਦੇ ਨਾਮ ਤੇ ਫੇਕ ਸਿਮ ਸੀ?
ਬੰਦਿਆਂ ਦੀ ਗੈਂਗ ਹੈ ਇਹ?
ਇਹਦੇ ਆਪਣੇ ਨਾਮ ਤੇ ਸੀ।
ਸਰ, ਕਿੰਨੇ ਬੰਦਿਆਂ ਦੀ ਗੈਂਗ ਹੈ?
ਗੈਂਗ ਬਾਰੇ ਹਜੇ ਕਲੈਰੀਫਿਕੇਸ਼ਨ ਨਹੀਂ, ਫਿਲਹਾਲ ਅਸੀਂ ਇੱਕੋ ਨੂੰ ਰਾਉਂਡ ਅਪ ਕੀਤਾ, ਪ੍ਰੋਪਰਲੀ ਇੰਟਰੋਗੇਸ਼ਨ ਕਰਾਂਗੇ, ਫਿਰ ਤੁਹਾਨੂੰ ਜਿਹੜੀ ਫਰਦਰ ਹੋਊਗੀ ਉਹ ਦੱਸ ਦਿਆਂਗੇ।
ਸਰ, ਇੱਕ ਤਿੰਨ ਨੰਬਰ ਥਾਣੇ 'ਚ ਵੀ ਪਰਚਾ ਦਰਜ ਸੀ ਤਿੰਨ ਮਹੀਨੇ ਪਹਿਲਾਂ, ਇਦਾਂ ਦੀ ਕੈਟਾਗਰੀ ਦਾ ਸੀਗਾ। ਇਹ ਉਹੀ ਬੰਦਾ ਤਾਂ ਨਹੀਂ ਹੈ?
ਉਸ ਫਾਈਲ ਨੂੰ ਵੀ ਮੈਂ ਮੰਗਵਾਇਆ ਹੈਗਾ। ਅਸੀਂ ਜਿਹੜੀ ਵੌਇਸ ਹੈਗੀ ਆ, ਉਹ ਸਾਡੇ ਕੋਲੇ ਆਲਰੇਡੀ ਹੈਗੀ ਆ, ਉਸ ਵੌਇਸ ਨੂੰ ਅਸੀਂ ਇਹਦੀ ਵੌਇਸ ਨੂੰ ਟੈਲੀ ਕਰਾਂਗੇ। ਪੋਸੀਬਿਲਿਟੀ ਹੈ ਸ਼ਾਇਦ ਉਹ ਕੇਸ ਵੀ ਸਾਡਾ ਟਰੇਸ ਹੋ ਜਾਊਗਾ।
ਨਿਰਮਲ ਜੀ, ਜਿੱਦਾਂ ਤੁਸੀਂ ਬਾਰ-ਬਾਰ ਕਹਿ ਰਹੇ ਹੋ ਵੀ ਇਹ ਬੰਦਾ ਪੜ੍ਹਿਆ ਲਿਖਿਆ, ਜਦ ਉਹਨੇ ਸਿਮ ਆਪਣੇ ਨਾਂ ਤੇ ਲਿੱਤੀ, ਸਿਰਫ ਨਾਮ ਐਮਐਲਏ ਸਾਹਿਬ ਦਾ ਵਰਤਿਆ, ਫਿਰ ਪੜ੍ਹੇ ਲਿਖੇ ਜਾਂ ਅਨਪੜ੍ਹ ਵਾਲੀ ਗੱਲ ਤੁਸੀਂ ਬਾਰ-ਬਾਰ ਕਿਉਂ ਮੈਂਸ਼ਨ ਕਰ ਰਹੇ ਹੋ?
ਉਹਦੇ ਵਿੱਚ ਇਦਾਂ ਹੈਗਾ ਕਿਉਂਕਿ ਜਿਹੜਾ ਬੰਦਾ ਸ਼ਾਰਪ ਮਾਈਂਡਡ ਕਾਫੀ ਜ਼ਿਆਦਾ ਹੈਗਾ ਇਹ, ਠੀਕ ਆ, ਉਹਨੇ ਨਾਮ ਆਪਣੇ ਥੋੜਾ ਜਿਹਾ ਉਹਦੇ ਵਿੱਚ ਅ, ਸਾਡਾ ਮੈਟਰ ਆਫ ਇਨਵੈਸਟੀਗੇਸ਼ਨ ਹੈ ਜਿਹੜਾ ਮੈਂ ਤੁਹਾਨੂੰ ਪੂਰਾ ਨਹੀਂ ਕਲੈਰੀਫਾਈ ਕਰੂੰਗਾ, ਪਰ ਅਸੀਂ ਫਿਰ ਵੀ ਅ, ਜੋ ਇਸ ਬੰਦੇ ਨੂੰ ਰਾਉਂਡ ਅਪ ਕੀਤਾ, ਅਰੈਸਟ ਕੀਤਾ, ਉਹ ਟੈਕਨੀਕਲ ਐਵੀਡੈਂਸ ਦੇ ਆਧਾਰ ਤੇ।
SMZ Punjab ਦੇ ਲਈ ਜਲੰਧਰ ਤੋਂ ਸੁਖਜਿੰਦਰ ਸਿੰਘ ਦੀ ਰਿਪੋਰਟ।